ਔਰ ਅੱਜ ਦੀ ਡੇਟ ਦੇ ਵਿੱਚ ਹਰ ਚੀਜ਼ ਦੇ ਸਪੈਸ਼ਲਿਸਟ ਅਵੇਲੇਬਲ ਹੈ ਆਰਥੋਪੈਡਿਕਸ ਔਰ ਪੀਡੀਐਟ੍ਰਿਕ ਆਰਥੋਪੈਡਿਕ। ਜਿਹੜੇ ਆਰਥੋਪੈਡਿਕ ਸਰਜਨਸ ਹੈ, ਉਹ ਇੱਕ ਇਹ ਸਪੈਸੀਫਿਕ ਏਜ ਗਰੁੱਪ, ਜਿਹੜੇ ਬੱਚਿਆਂ ਦੇ ਨਾਲ ਰਿਲੇਟਡ ਪ੍ਰੋਬਲਮਸ ਹੈ, ਉਹਦੇ ਵਿੱਚ ਐਕਸਕਲੂਸਿਵਲੀ ਡੀਲ ਕਰਦੇ ਹੈ। ਅਸੀਂ ਆਰਥੋਪੈਡਿਕ ਡਿਪਾਰਟਮੈਂਟ ਨੂੰ ਪਿਛਲੇ 13 ਸਾਲਾਂ 'ਚ ਬਹੁਤ ਗਰੋ ਕਰਾਇਆ ਫੋਰਟਿਸ ਔਰ we have become center of excellence for joint replacement, robotic surgeries, trauma and comprehensive care, even arthroscopic and sports surgery. But ਇਹ ਜਿਹੜਾ ਫੀਲਡ ਸੀਗਾ, ਜਿਹੜਾ ਡੈਫੀਸ਼ੀਐਂਸੀ ਸੀ ਹਸਪੀਟਲ ਵੱਲ ਵੀ ਔਰ ਇਵਨ ਸਿਟੀ ਦੇ ਵਿੱਚ ਇਹ ਫੈਸਿਲਿਟੀ, ਰੀਜਨ ਦੇ ਵਿੱਚ ਇਹ ਫੈਸਿਲਿਟੀ ਅਵੇਲੇਬਲ ਨਹੀਂ ਸੀ ਕਿ ਸਪੈਸ਼ਲਿਸਟ, ਸੁਪਰ ਸਪੈਸ਼ਲਿਸਟ ਜੋ ਕਿ ਬੱਚਿਆਂ ਦੀ ਆਰਥੋਪੈਡਿਕ ਪ੍ਰੋਬਲਮ ਨਾਲ ਡੀਲ ਕਰੇ, ਉਹ ਸਾਡੇ ਕੋਲ ਹੋਏ। ਸੋ ਸਾਡੀ ਚਾਹ ਸੀਗੀ ਕਿ ਅਸੀਂ ਇੱਕ ਡਿਪਾਰਟਮੈਂਟ ਦਾ ਇੱਕ ਐਡੀਸ਼ਨਲ ਪਾਰਟ ਡਿਵੈਲਪ ਕਰੀਏ, ਜਿਹਦੇ 'ਚ ਡਾਕਟਰ ਸਾਹਿਬ, because ਫੋਰਟਿਸ ਨਾਲ ਐਸੋਸੀਏਟਿਡ ਹੈ ਕਾਫੀ ਲੌਂਗ ਟਾਈਮ ਤੋਂ, ਦਿੱਲੀ ਔਰ ਗੁੜਗਾਉਂ, ਐਨਸੀਆਰ ਦੇ ਵਿੱਚ ਆਪਣੀ ਸਰਵਿਸਿਜ਼ ਦੇ ਰਹੇ ਹੈ। ਸੋ ਡਾਕਟਰ ਸਾਹਿਬ ਨਾਲ ਅਸੀਂ ਟਾਈ ਅਪ ਕਰਕੇ ਇਹ ਫੈਸਿਲਿਟੀ ਸਿਟੀ ਨੂੰ ਪ੍ਰੋਵਾਈਡ ਕਰ ਰਹੇ ਹਾਂ, ਇਸ ਰੀਜਨ ਨੂੰ ਪ੍ਰੋਵਾਈਡ ਕਰ ਰਹੇ ਹਾਂ। ਡਾਕਟਰ ਸਾਹਿਬ ਹਰ Thursday, last Thursday of every month ਆਇਆ ਕਰਨਗੇ ਔਰ ਸਿਰਫ ਥਰਸਡੇ ਇੱਕ ਡੇ ਨਹੀਂ ਹੈ, ਵਿਦ ਟਾਈਮ ਇਹ ਹਲੇ ਸਟਾਰਟ ਹੈ। ਡਾਕਟਰ ਸਾਹਿਬ ਇੱਥੇ ਸਰਜਰੀਜ਼ ਔਰ ਪੋਸਟ ਆਪ ਔਰ ਪ੍ਰੀ ਆਪ ਕੇਅਰ ਵੀ ਅਸੀਂ ਪ੍ਰੋਵਾਈਡ ਕਰਾਂਗੇ। ਇਵਨ ਇਨ ਬਿਟਵੀਨ ਕੋਈ ਕੇਸਿਸ ਆਣਗੇ ਜਿਨ੍ਹਾਂ ਨੂੰ ਅਸੀਂ ਇਹਨਾਂ ਵਾਸਤੇ ਲਾਈਨ ਅਪ ਕਰਾਂਗੇ, ਇਹਨਾਂ ਦਾ ਓਪੀਨੀਅਨ ਟੈਲੀਮੈਡੀਸਿਨ ਨਾਲ ਵੀ ਕਰਕੇ ਇਹਨਾਂ ਦੇ ਆਉਣ ਤੱਕ ਅਸੀਂ ਸਰਜਰੀ ਪਲਾਨ, ਉਹਨਾਂ ਦਾ ਪੋਸਟ ਆਪ ਕੀ ਕੇਅਰ ਕਰਨੀ ਹੈ, ਪੇਸ਼ੈਂਟ ਦੀ ਹਰ ਫੈਸਿਲਿਟੀ ਆਲਮੋਸਟ ਥਰੂ ਆਊਟ ਮੰਥ ਅਸੀਂ ਪਲਾਨ ਕਰਾਂਗੇ ਕਿ ਫੈਸਿਲਿਟੀਜ਼ ਮਿਲਦੀਆਂ ਰਹਿਣ। ਔਰ ਡਿਪਾਰਟਮੈਂਟ ਸਾਡਾ ਕਾਫੀ ਅੱਛਾ ਹੈ। ਡਾਕਟਰ ਸਾਹਿਬ ਅਗਰ ਸਰਜਰੀ ਕਰਕੇ ਵੀ ਜਾਣਗੇ ਬਾਅਦ 'ਚ ਵੀ ਔਰ ਉਸ ਤੋਂ ਪਹਿਲੇ ਵੀ, ਪੇਸ਼ੈਂਟ ਕੇਅਰ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਇਸ ਏਮ ਨਾਲ ਇਹ ਸਪੈਸ਼ਲਿਟੀ ਸਟਾਰਟ ਕਰ ਰਹੇ ਹਾਂ ਤਾਂ ਕਿ ਜੋ ਲੋਕ ਜਿਨ੍ਹਾਂ ਨੂੰ ਇਹ ਫੈਸਿਲਿਟੀਜ਼ ਅਵੇਲੇਬਲ ਨਹੀਂ ਸੀ, ਜੋ ਦਿੱਲੀ, ਬੰਬੇ ਜਾਂ ਅਦਰ ਬੜੀ ਸਿਟੀਜ਼ ਦੇ ਵਿੱਚ ਜਾਂਦੇ ਸੀਗੇ, ਇਹਨਾਂ ਨੂੰ ਉਹਨਾਂ ਦੀ ਹੋਮ ਗਰਾਊਂਡ ਦੇ ਉੱਤੇ ਫੋਰਟਿਸ ਦੇ ਅੰਦਰ ਇਹ ਫੈਸਿਲਿਟੀ ਮਿਲੇ। ਸੋ ਮੇਰੀ ਰਿਕੁਐਸਟ ਰਹੇਗੀ ਮੀਡੀਆ ਵੱਲੋਂ ਇਹ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਪਰਕੋਲੇਟ ਕੀਤੀ ਜਾਏ ਤਾਂ ਕਿ ਹਰ ਛੋਟੇ ਬੰਦੇ ਤੱਕ, ਹਰ ਗਾਉਂ ਤੱਕ, ਹਰ ਛੋਟੇ ਰੀਜਨ ਤੱਕ ਇਹ ਚੀਜ਼ ਪਹੁੰਚੇ ਕਿ ਇਹ ਫੈਸਿਲਿਟੀ ਹੁਣ ਹੈ ਔਰ ਇਹ ਆ ਕੇ ਆਪਣਾ ਦਿਖਾ ਕੇ ਆਪਣਾ ਟਾਈਮ ਫਿਕਸ ਅਪ ਕਰ ਲੈਣ ਤਾਂ ਕਿ ਇਹ ਇਸ ਦਾ ਬੈਨੀਫਿਟ ਹੋ ਸਕੇ ਉਹਨਾਂ ਨੂੰ। ਇੱਕ ਫਾਰਮਲ ਡੇ ਇੱਕ ਹੈ, ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਵਧੇਗਾ, ਸਰਜਰੀ ਇੱਕ ਦਿਨ ਪਹਿਲੇ ਆ ਕੇ ਸਰਜਰੀ ਹੋ ਜਾਏਗੀ, ਇੱਕ ਦਿਨ ਬਾਅਦ ਚ ਸਰਜਰੀ ਹੋ ਜਾਏਗੀ। ਸੋ ਇਹ ਇਵੋਲਵਿੰਗ ਹੈ। ਟੂ ਬਿਗਨ ਵਿਦ ਇੱਕ ਦਿਨ ਸ਼ੁਰੂ ਕੀਤਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਰਿਸਪਾਂਸ ਵਧੇਗਾ, ਕਿਉਂਕਿ ਡਾਕਟਰ ਸਾਹਿਬ ਦਾ ਵਰਕਲੋਡ ਦਿੱਲੀ ਵੀ ਹੈ, ਉਹਨਾਂ ਨੂੰ ਉੱਥੋਂ ਟਾਈਮ ਕੱਢ ਕੇ ਆਉਣਾ ਇੱਥੇ। ਸੋ ਉਹ ਪਲੈਨਿੰਗ ਅਸੀਂ ਕਰ ਲਾਂਗੇ। ਥਰੂ ਆਊਟ ਮੰਥ ਪੇਸ਼ੈਂਟ ਅਗਰ ਆਉਂਦੇ ਵੀ ਹੈ, we will take care. Doctor ਸਾਹਿਬ ਨਾਲ ਟਾਈ ਅਪ ਕਰਕੇ ਇੱਕ ਸਪੈਸੀਫਿਕ ਡੇ ਨਹੀਂ, ਇੱਕ ਸਪੈਸੀਫਿਕ ਪੇਸ਼ੈਂਟ ਜਿਹੜੇ ਇਹਨਾਂ ਦੇ ਮਤਲਬ ਦੇ ਛਾਂਟ ਕੇ ਇਹਨਾਂ ਨੂੰ ਦਿਖਾਏ ਜਾਣਗੇ ਤਾਂ ਕਿ best care, best services patient ਨੂੰ ਮਿਲਣ।
ਦੀ ਤਰ੍ਹਾਂ ਇਹ ਡਿਪੈਂਡਿੰਗ ਕਿਸ ਤਰ੍ਹਾਂ ਦੀ ਸਰਜਰੀ ਕਰ ਰਹੇ। ਇਹਦੇ ਵਿੱਚ ਸੌਫਟ ਟਿਸ਼ੂ ਸਰਜਰੀਜ਼ ਵੀ ਹੁੰਦੀਆਂ, ਬੋਨ ਦੀਆਂ ਸਰਜਰੀਜ਼ ਵੀ ਹੈ, ਕਰੈਕਟਿਵ ਆਸਟੀਓਟਮੀਜ਼ ਹੁੰਦੀਆਂ, ਜਿਹਨੂੰ ਬੋਨ ਨੂੰ ਘੁਮਾ ਕੇ ਸਿੱਧਾ ਕਰਨਾ ਹੈ, ਬੋਨ ਦੇ ਟੇਢੇਪਨ ਨੂੰ ਸਿੱਧਾ ਕਰਨਾ ਹੈ। ਔਰ ਇਹ ਸਾਰੀ ਚੀਜ਼ਾਂ ਦੇ ਵਿੱਚ ਡਿਪੈਂਡਿੰਗ ਔਨ ਕਿੰਨੀ ਕੁ ਸਰਜਰੀਜ਼ ਹੋਣੀ ਹੈ, ਕਿਉਂਕਿ ਬੱਚਿਆਂ ਦੀ ਜਿਹੜੀ ਡਿਫਾਰਮਿਟੀ ਹੁੰਦੀ ਨਾ, ਕਈ ਵਾਰ ਇੱਕ ਤੋਂ ਜ਼ਿਆਦਾ ਸਰਜਰੀ ਦੀ ਜ਼ਰੂਰਤ ਪੈਂਦੀ ਹੈ। So but it is going to be within that budget. ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ ਕਿ ਬਹੁਤ ਐਗਜ਼ੋਰਬਿਟੈਂਟਲੀ ਪ੍ਰਾਈਸ ਹੋਏਗਾ ਕਿ ਫੋਰਟਿਸ ਦਾ ਨਾਮ ਹੈ ਤੇ ਬਹੁਤ ਖਰਚਾ ਆਏਗਾ। ਰੀਜ਼ਨੇਬਲੀ ਪਲੇਸਡ ਸਰਜਰੀਜ਼ ਹੋਣਗੀਆਂ, ਪ੍ਰਾਈਸ ਸਰਜਰੀਜ਼।
ਸਰ, ਜਿਸ ਤਰ੍ਹਾਂ ਕਿ ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਹੁੰਦੇ ਆ, ਘਰ ਤੋਂ ਗਰੀਬ ਤੇ ਮਾਤੜ ਬੱਚੇ ਹੁੰਦੇ ਆ, ਇਲਾਜ ਨਹੀਂ ਸਹੀ ਤਰੀਕੇ ਨਾਲ ਕਰਾ ਪਾਉਂਦੇ, ਉਹਨਾਂ ਵਾਸਤੇ ਕੀ ਹੈਲਪ ਹੈ?
ਉਹਨਾਂ ਵਾਸਤੇ ਫੋਰਟਿਸ ਟਾਈਮ ਟੂ ਟਾਈਮ ਕੈਂਪਸ ਕਰਦਾ ਰਹਿੰਦਾ ਔਰ ਆਬਵੀਅਸਲੀ ਅਗਰ ਸਟਾਰਟ ਕਰਾਂਗੇ ਤੇ ਇਹ ਕੈਂਪਸ ਅੱਗੇ ਵੀ ਹੋਣਗੇ। ਔਰ ਜੋ ਹਸਪੀਟਲ ਵੱਲੋਂ ਮਰੀਜ਼ ਦੀ ਡਿਸਕਾਊਂਟ ਫਾਰਮ ਦੇ ਵਿੱਚ ਸਰਵਿਸਿਜ਼ ਹੁੰਦੀਆਂ, ਉਹ ਫੋਰਟਿਸ ਮੈਨੇਜਮੈਂਟ ਹਮੇਸ਼ਾ ਤਤਪਰ ਰਹਿੰਦੀ ਹੈ ਕਰਨ ਨੂੰ ਔਰ ਪ੍ਰੋਵਾਈਡ ਕੀਤਾ ਜਾਏਗਾ। ਅੱਜ ਦੀ ਡੇਟ 'ਚ ਕਾਫੀ ਲੋਕ ਇੰਸ਼ੋਰਡ ਹੈ, ਕਾਫੀ ਲੋਕ ਐਮਪੈਨਲਡ ਹੈ, ਸੋ ਇਹ ਫੈਸਿਲਿਟੀਜ਼ ਉਹਨਾਂ ਦੇ ਥਰੂ, ਐਮਪੈਨਲਮੈਂਟ ਦੇ ਥਰੂ ਜਾਂ ਇੰਸ਼ੋਰੈਂਸ ਦੇ ਥਰੂ ਈਜ਼ੀਲੀ ਅਵੇਲ ਹੋ ਜਾਂਦੀ ਹੈ।
Dr. Mangat. So my background is I am a children's orthopedic surgeon, which means जो बच्चों का from birth to until they become adult, 16-18 साल का कोई भी bone problems, related problems जो है, this are different. Somebody asked about cost and package. The problem जो by birth में किसी का deformity है, that is completely different जो 10 साल के उम्र में जो deformity है। जो birth deformity is different from किसी का चोट लगने के बाद deformity. So in children is also not one package. It is a different age groups, different problems, birth deformities, post injury problems, post fracture. You might be aware कि किसी का deformity हुआ है, post infection problems, किसी का you may be familiar with जिसका leg length difference है, किसी का other treatments which are part of this thing, we take care of it. So it is a very established speciality. It is now spreading and this thing. So I'm very happy to be associated with a very renowned orthopedic surgeon and a very well functioning department, because collaborate करने के लिए ऐसा नहीं कि like you just collaborate with somebody or service provider. It needs to be complete care, which includes OPD consultation, surgical this thing, and over a period of time it is the process is to build capacity. कि ऐसा नहीं कि डे वन में ही हम सब कुछ करें। We start the process and that is the long term vision and plan. And in this, I'm very happy to be associated with Fortis, which I've been associated for nearly 12, 13 years in Delhi. So I'm looking forward to this, and hopefully it will help the people in this part of the country. Thank you.